ਜਿਸ ਤਰ੍ਹਾਂ ਸਾਰੇ 5994 ਭਰਤੀ ਦੇ ਜੋ ਰਿਲੇਟਡ ਜੋ ਵੀ ਕੈਂਡੀਡੇਟ ਨੇ ਜਾਣਦੇ ਨੇ, 28 ਜੁਲਾਈ ਨੂੰ ਪੇਪਰ ਹੋਇਆ ਸੀ ਪੰਜਾਬੀ ਏ ਦਾ। ਸੋ ਉਸ ਦੇ ਰਿਜ਼ਲਟ ਸੰਬੰਧੀ ਹੈ ਜੋ ਦੇਰੀ ਡਿਪਾਰਟਮੈਂਟ ਵੱਲੋਂ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ। ਸੋ ਇਸ ਸੰਬੰਧ ਦੇ ਵਿੱਚ ਜੋ 9 ਅਗਸਤ ਨੂੰ ਜੋ ਸਿੱਖਿਆ ਮੰਤਰੀ ਜੀ ਦੇ ਪਿੰਡ, ਜੱਦੀ ਪਿੰਡ ਗੰਭੀਰਪੁਰ ਅਨੰਦਪੁਰ ਸਾਹਿਬ ਵਿਖੇ ਪ੍ਰੋਟੈਸਟ ਅਨਾਉਂਸ ਕੀਤਾ ਗਿਆ ਸੀ। ਸੋ ਉਸ ਦੇ ਚੱਲਦਿਆਂ ਇੱਕ ਸਰਕਾਰ ਵੱਲੋਂ ਮੀਟਿੰਗ ਦਾ ਸੱਦਾ ਹੈ, ਮੀਟਿੰਗ ਫਿਕਸ ਹੋਈ ਹੈ, ਜੋ ਦਫ਼ਤਰ ਵੱਲੋਂ ਜੋ ਲੈਟਰ ਜਾਰੀ ਹੋਇਆ ਹੈ ਸਿੱਖਿਆ ਵਿਭਾਗ ਵੱਲੋਂ, ਦੇਖ ਸਕਦੇ ਹੋ ਤੁਸੀਂ, ਜੋ ਸਰਦਾਰ ਹਰਜੋਤ ਸਿੰਘ ਬੈਂਸ, ਮਾਣਯੋਗ ਸਿੱਖਿਆ ਮੰਤਰੀ ਪੰਜਾਬ ਜੀ, ETT TET pass 5994 union Punjab ਨਾਲ ਯੂਨੀਅਨ ਦੀਆਂ ਮੰਗਾਂ ਦੇ ਸੰਬੰਧ ਵਿੱਚ ਮਿਤੀ 9 ਅਗਸਤ ਨੂੰ 12 ਵਜੇ ਜੋ ਪੰਜਾਬ ਭਵਨ, ਜੋ ਸੈਕਟਰ 3 ਦੇ ਵਿੱਚ ਹੈ, ਚੰਡੀਗੜ੍ਹ ਵਿਖੇ ਮੀਟਿੰਗ ਕਰਨਗੇ। ਮਾਣਯੋਗ ਮੰਤਰੀ ਜੀ ਨੇ ਚਾਹਿਆ ਹੈ ਕਿ ਇਸ ਮੀਟਿੰਗ ਵਿੱਚ ਆਪ ਵੱਲੋਂ ਆਪਣੇ ਵਫਦ ਸਮੇਤ ਸਮੇਂ ਸਿਰ ਪਹੁੰਚਣਾ ਯਕੀਨੀ ਬਣਾਇਆ ਜਾਵੇ। ਮਤਲਬ ਜੋ ਵੀ ਸਾਥੀ ਨੇ ਉਹਨਾਂ ਦੇ, ਜੋ ਵੀ ਕਮੇਟੀ ਆ ਉਹਨਾਂ ਦੇ, ਮਤਲਬ ਉਹਨਾਂ ਨੂੰ ਨਾਲ ਲੈ ਕੇ ਆ ਜੋ ਇਸ ਮੀਟਿੰਗ ਵਿੱਚ ਜੋ ਹਾਜ਼ਰ ਹੋਣ ਲਈ ਬੁਲਾਇਆ ਗਿਆ ਹੈ। ਅਤੇ ਨਿੱਜੀ ਸਕੱਤਰ ਵੱਲੋਂ ਜੋ ਵੀ ਆ ਮੰਗਾਂ ਨੇ, ਸੋ ਨੇਮ ਦੇਖ ਸਕਦੇ ਹੋ, ਬਲਿਹਾਰ ਸਿੰਘ ਜੀ ਜੋ ਆਪਣੇ ਅਤੇ ਬੱਗਾ ਖਡਾਲ ਜੀ, ਦੋਹਾਂ ਦੇ ਜੋ ਨੇਮ 'ਤੇ ਜੋ ਲੈਟਰ ETT TET pass 5994 union Punjab ਦੇ ਨਾਮ 'ਤੇ ਜਾਰੀ ਹੋਇਆ। ਅਤੇ ਇਹ ਸਾਥੀ ਆਪਣੇ ਜੋ ਆਗੂ ਨੇ ਅਤੇ ਨਾਲ ਜੋ ਇਹਨਾਂ ਦਾ ਵਫਦ ਆ ਜੋ ਮੀਟਿੰਗ ਲਈ ਜਾਵੇਗਾ। ਸੋ ਭਰਤੀ ਸੰਬੰਧੀ ਰਿਜ਼ਲਟ ਇੱਕ ਤਾਂ ਜਲਦੀ ਜਾਰੀ ਕਰਨ ਸੰਬੰਧੀ ਜਾਂ ਅੱਗੇ ਦਾ ਜੋ ਵੀ ਪ੍ਰੋਸੈਸ ਜੋ ਵੀ ਜੋ ਹੋਣਾ ਹੈ, ਸੋ ਉਸ ਸੰਬੰਧੀ ਇਹ ਆਪਣੀਆਂ ਮੰਗਾਂ ਕੇਡਰ ਦੀਆਂ ਉਮੀਦ ਕਰਦੇ ਹਾਂ ਕਿ ਰੱਖਣਗੇ ਅਤੇ ਬਾਅਦ ਵਿੱਚ ਜੋ ਮੀਟਿੰਗ ਵਿੱਚ ਜੋ ਹੁੰਦਾ ਆਪਣੇ ਤੱਕ ਉਹ ਵੀ ਇਨਫੋਰਮੇਸ਼ਨ ਦੇਣਗੇ। ਉਮੀਦ ਇਹੀ ਕਰਦੇ ਹਾਂ ਕਿ ਜੋ ਜਲਦੀ ਤੋਂ ਜਲਦੀ ਹੈ ਜੋ ਸਰਕਾਰ ਤੋਂ ਜੋ ਪ੍ਰੋਸੈਸ ਕੰਪਲੀਟ ਕਰਵਾਉਣ ਲਈ ਜੋ ਇਹ ਮੀਟਿੰਗ ਹੋ ਰਹੀ ਹੈ, ਸੋ ਸਕਸੈਸਫੁਲ ਹੋਵੇ। ਅਤੇ ਇੱਕ ਵਾਰ ਜੋ ਇਸ ਮੀਟਿੰਗ ਦੇ ਚੱਲਦਿਆਂ 9 ਅਗਸਤ ਵਾਲਾ ਜੋ ਵੀ ਧਰਨਾ ਸੀ, ਉਹ ਪੋਸਟਪੋਨ ਹੁਣ ਕੀਤਾ ਜਾਂਦਾ ਹੈ। ਸੋ ਇਹ ਇਨਫੋਰਮੇਸ਼ਨ ਹਰੇਕ 5994 ਕੈਂਡੀਡੇਟ ਤੱਕ ਜ਼ਰੂਰ ਸ਼ੇਅਰ ਕਰੋ ਤਾਂ ਕਿ ਸਭ ਨੂੰ ਪਤਾ ਲੱਗ ਸਕੇ ਇੱਕ ਵਾਰ ਜੋ ਧਰਨਾ ਪੋਸਟਪੋਨ ਹੈ। ਬਾਕੀ ਜਿਸ ਤਰ੍ਹਾਂ ਹੀ ਕੋਈ ਹੋਰ ਅਪਡੇਟ ਆਵੇਗੀ, ਆਪ ਜੀ ਨੂੰ ਇਸੇ ਚੈਨਲ 'ਤੇ ਦੱਸ ਦਿੱਤਾ ਜਾਵੇਗਾ। ਸੋ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਐਂਡ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। So thank you so much ਇਸ ਵੀਡੀਓ ਨੂੰ ਵੇਖਣ ਲਈ।